ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹ ਦੇਵਦਰਸ਼ਦੀਪ ਜੀ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਦਾ P C S rank ਇੱਕ ਹੈ ਤੇ ਇੰਡੀਅਨ ਫੋਰਨ ਫੋਰੈਸਟ ਸਰਵਿਸ ਦੇ ਵਿੱਚ ਉਹਨਾਂ ਦਾ ਬਾਰਾਂ ਰੈਂਕ ਹੈ। ਯੂਪੀਐਸਸੀ ਦੇ ਵਿੱਚ ਤਿੰਨ ਸੌ ਚਾਲੀ ਰੈਂਕ ਲੈ ਕੇ ਉਹ ਆਪਦੀਆਂ ਹੁਣ ਸੇਵਾਵਾਂ ਨਿਭਾ ਰਹੇ ਹੈਗੇ ਆ। ਅਹ ਇਹ ਸਾਰਾ ਕੁਝ ਇੱਕ ਵਿਦਿਆਰਥੀ ਦੇ ਹਿੱਸੇ ਕਿਵੇਂ ਆਇਆ, ਕਿਹੜੀ ਇਹੋ ਜਿਹਾ ਨੁਕਤਾ ਸੀ, ਪੜ੍ਹਨ ਦਾ ਤਰੀਕਾ ਸੀ, ਇਹ ਸਾਰਾ ਕੁਝ ਇਹਨਾਂ ਇਸ ਨੌਜਵਾਨ ਤੋਂ ਜਾਣਦੇ ਹਾਂ। ਸਾਨੂੰ ਇਸ ਨੌਜਵਾਨ ਦੀ ਰੀਸ ਕਰਨ ਦੀ ਲੋੜ ਹੈ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਜਾਣਦੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਹਾਂਜੀ, ਬਹੁਤ ਵਧੀਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅਹ ਸਭ ਤੋਂ ਪਹਿਲਾਂ ਤਾਂ ਆਪਾਂ ਅਹ ਮੁੱਢਲੀ ਗੱਲਬਾਤ ਕਰੀਏ, ਕਿੱਥੋਂ ਦੇ ਜੰਮੇ ਪਲੇ ਹੋ ਤੁਸੀਂ?
ਜੀ, ਮੇਰਾ ਜਨਮ ਪਟਿਆਲੇ ਦਾ ਹੈ ਤੇ ਮੁੱਢਲੀ ਸਿੱਖਿਆ ਜਿਹੜੀ ਮੇਰੀ ਹੈ ਪਟਿਆਲੇ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਸੀਨੀਅਰ ਸੈਕੰਡਰੀ ਮਾਡਲ ਸਕੂਲ ਹੈ, ਉੱਥੋਂ ਕਲਾਸ ਅੱਠ ਤੱਕ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ।
ਹਾਂਜੀ।
ਉਸ ਤੋਂ ਬਾਅਦ ਸੀ ਬੀ ਐਸ ਈ ਨਾਲ ਐਫੀਲੀਏਟਡ ਸਕੂਲ ਹੈ ਬੁੱਢਾ ਦਲ ਪਬਲਿਕ ਸਕੂਲ, ਤਾਂ ਸੈਕੰਡਰੀ ਐਜੂਕੇਸ਼ਨ ਜਿਹੜੀ ਹੈ ਨੌਵੀਂ ਤੋਂ ਬਾਰ੍ਹਵੀਂ ਦੀ ਉੱਥੋਂ ਹੋਈ। ਫਿਰ ਗ੍ਰੈਜੂਏਸ਼ਨ ਕੀਤੀ ਸਿਵਲ ਇੰਜੀਨੀਅਰਿੰਗ ਦੇ ਵਿੱਚ ਆਈ I T Delhi ਤੋਂ।
ਅੱਛਾ ਜੀ। ਇੰਜੀਨੀਅਰਿੰਗ ਦੇ ਵਿੱਚ ਜਾ ਕੇ ਕਿਵੇਂ ਮਨ ਬਣਿਆ ਵੀ ਸਿਵਲ ਸਰਵਿਸ ਦੇ ਵਿੱਚ ਟਰਾਈ ਕਰਨਾ? ਇੰਜੀਨੀਅਰਿੰਗ ਦੇ ਵਿੱਚ ਜਾ ਕੇ ਮੈਂ ਕਿਹਾ ਕਿਵੇਂ ਮਨ ਬਣਿਆ ਵੀ ਕਿ ਸਿਵਲ ਸਰਵਿਸ ਦੇ ਵਿੱਚ ਵੀ ਟਰਾਈ ਕਰਨਾ?
ਪਹਿਲੇ ਤਿੰਨ ਤਿੰਨ ਸਾਲ ਤੱਕ ਤਾਂ ਇੰਜੀਨੀਅਰਿੰਗ ਦੇ ਮੇਰਾ ਮਨ ਸੀ ਕਿ ਰਿਸਰਚ ਵੱਲ ਹੀ ਜਾਣਾ, ਤੇ ਚੌਥੇ ਸਾਲ 'ਚ ਜਾ ਕੇ ਬਟ ਮੈਨੂੰ ਥੋੜ੍ਹਾ ਲੱਗਿਆ ਇੱਕ ਚੀਜ਼ ਜਿਸ ਤੋਂ ਮੈਂ ਹਮੇਸ਼ਾ ਭੱਜਦਾ ਸੀ ਉਹ ਸੀ ਪੋਲੀਟਿਕਸ।
ਹਾਂ।
ਤਾਂ ਬਟ ਐਜੂਕੇਸ਼ਨ ਇੰਸਟੀਟਿਊਸ਼ਨਸ ਦੇ ਵਿੱਚ ਵੀ ਪੋਲੀਟਿਕਸ ਐਂਟਰ ਕਰ ਗਈ ਸੀ, ਤਾਂ ਉਹ ਦੇਖ ਕੇ ਮੈਨੂੰ ਲੱਗਿਆ ਕਿ ਠੀਕ ਹੈ, ਫਿਰ ਜਿਹੜੀ ਚੀਜ਼ ਤੋਂ ਮੈਂ ਭੱਜ ਰਿਹਾ ਸੀ ਉਹ ਤੋਂ ਭੱਜਣ ਦੀ ਤਾਂ ਲੋੜ ਨਹੀਂ, ਉਹ ਸਾਰੇ ਕਿਤੇ ਹੀ ਹੈ।
<laughs>
ਤੇ ਫਿਰ ਬਚਪਨ ਦਾ ਜਿਹੜਾ ਸੁਪਨਾ ਸੀ ਕਿ ਸਿਵਲ ਸੇਵਾਵਾਂ 'ਚ ਜਿਹੜਾ ਹੈ ਇੱਕ ਵਾਰ ਮੈਂ ਟਰਾਈ ਕਰੂੰਗਾ ਜ਼ਰੂਰ, ਜੇ ਸਮਾਜ ਲਈ ਕੁਝ ਕਰ ਸਕਿਆ ਮੈਂ, ਤਾਂ ਫਿਰ ਲਾਸਟ ਈਅਰ 'ਚ ਮੈਂ ਸੋਚਿਆ ਕਿ ਠੀਕ ਹੈ, ਇੱਕ ਵਾਰ ਸਿਵਲ ਸਰਵਿਸਿਜ਼ ਦੀ ਪ੍ਰੀਖਿਆ ਕਰੂੰਗਾ। ਤੇ ਜਿਹੜਾ ਪੜ੍ਹਾਈ ਦਾ ਜਿਹੜਾ ਇਹਦੇ ਨਾਲ ਸਿਵਲ ਸੇਵਾਵਾਂ ਦੇ ਨਾਲ ਜਿਹੜਾ ਪੜ੍ਹਾਈ ਦਾ ਪੜ੍ਹਾਉਣ ਦਾ ਜਿਹੜਾ ਸ਼ੌਂਕ ਹੈ, ਉਹਨੂੰ ਮੈਂ ਸੋਚਿਆ ਕਿ ਦੂਸਰੇ ਤਰੀਕੇ ਨਾਲ ਕੰਟੀਨਿਊ ਤਾਂ ਕਰ ਹੀ ਲਊਂਗਾ।
ਜੀ। ਪੀਸੀਐਸ ਦੇ ਵਿੱਚ ਇਹੋ ਜਿਹਾ ਕਿਹੜਾ ਨੁਕਤਾ ਅਪਣਾਇਆ ਕਿ ਰੈਂਕ ਇੱਕ ਆਇਆ? ਅਟੈਂਪਟ ਕਿਹੜਾ ਸੀ ਪੀਸੀਐਸ ਦਾ, ਪਹਿਲਾ ਹੀ ਆ ਗਿਆ ਸੀ?
ਹਾਂਜੀ ਜੀ, ਪਹਿਲਾ ਹੀ ਅਟੈਂਪਟ ਸੀ ਮੇਰਾ, ਬਟ ਉਸ ਤੋਂ ਪਹਿਲਾਂ ਮੈਂ ਸੋਲਾਂ ਤੋਂ ਪਾਸ ਆਊਟ ਹੋਇਆ ਸੀ ਸੋਲਾਂ 'ਚ। ਸੋ ਦੋ ਸਾਲ ਸੀਗੇ ਮੇਰੇ ਕੋਲ ਸੋਲਾਂ ਤੋਂ ਅਠਾਰਾਂ ਤੱਕ। ਸੋ ਉਦੋਂ ਮੈਂ ਤਿਆਰੀ ਕਰ ਰਿਹਾ ਸੀ ਸਿਵਲ ਸਰਵਿਸਿਜ਼ ਪ੍ਰੀਖਿਆ ਦੀ, ਤੇ ਸਟੇਟ ਦਾ ਜਦੋਂ ਸਿਵਲ ਸਰਵਿਸਿਜ਼ ਦਾ ਐਗਜ਼ਾਮ ਆਇਆ ਤਾਂ ਉਦੋਂ ਮੈਂ ਦੇਤਾ।
ਹਾਂਜੀ।
ਤਾਂ ਉਹ ਟੈਕਨੀਕਲੀ ਮੈਂ ਦੋ ਸਾਲ ਤਿਆਰੀ ਕੀਤੀ ਸੀ ਤੇ ਉਹ ਪਹਿਲੇ ਅਟੈਂਪਟ 'ਚ ਹੀ ਹੋ ਗਿਆ ਸੀ। ਇਹ ਨਹੀਂ ਪਤਾ ਕਿ ਕੋਈ ਇੱਕ ਕੋਈ ਇਹ ਨਹੀਂ ਕਹਿ ਸਕਦੇ ਕਿ ਕੁਛ ਮੂਲ ਮੰਤਰ ਹੈ ਜਿਹਦੇ ਨਾਲ ਸ਼ੋਰ ਸ਼ਾਟ ਰੈਂਕ ਵਨ ਆ ਜਾਂਦਾ। ਮਿਹਨਤ ਤਾਂ ਸਾਰੇ ਕਰਦੇ ਨੇ, ਬਟ ਇਹ ਹੈ ਕਿ ਇੱਕ ਮੈਨੂੰ ਲੱਗਦਾ ਕਿ ਗੁਰੂ ਹੋਵੇ ਜਾਂ ਤੁਹਾਡਾ ਕੁਛ ਐਕਸਪੀਰੀਅੰਸ ਹੋਵੇ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਸਿਵਲ ਸੇਵਾਵਾਂ ਦਾ ਇੱਕ ਸਮੁੰਦਰ ਹੈ, ਤਾਂ ਉਹ ਸਮੁੰਦਰ ਦੇ ਵਿੱਚ ਕੀ ਕਰਨਾ ਹੈ, ਕਿਹੜੇ ਟਾਪੂ 'ਤੇ ਜਾਣਾ, ਕਿਹੜੇ ਟਾਪੂ 'ਤੇ ਨਹੀਂ ਜਾਣਾ, ਉਹ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਸੋ ਦੋ ਸਾਲ 'ਚ ਜਿੰਨਾ ਮੇਰੇ ਤੋਂ ਹੋ ਸਕਿਆ, ਮੈਂ ਆਪਦਾ ਪੂਰੀ ਲਗਨ ਮਿਹਨਤ ਨਾਲ ਤਿਆਰੀ ਕੀਤੀ।
ਹੂੰ ਜੀ।
ਤੇ ਕੁਛ ਸਟੂਡੈਂਟਸ ਨੂੰ ਮੈਂ ਦੇਖਿਆ ਸੀ, ਉਹ ਇੱਕ ਸਬਜੈਕਟ ਦੀਆਂ ਪੰਜ ਪੰਜ ਛੇ ਛੇ ਕਿਤਾਬਾਂ ਪੜ੍ਹਦੇ ਸੀ, ਤਾਂ ਮੈਂ ਇੱਕ ਜਾਂ ਦੋ ਕਿਤਾਬਾਂ ਨੂੰ ਹੀ ਲੈ ਕੇ ਉਹਨਾਂ ਨੂੰ ਹੀ ਚਾਰ ਪੰਜ ਵਾਰ ਪੜ੍ਹ ਦਿੰਦਾ ਸੀ, ਰਾਦਰ ਦੈਨ ਪੰਜ ਛੇ ਕਿਤਾਬਾਂ ਪੜ੍ਹਨੀਆਂ।
ਯਾਨੀ ਮੇਨ ਮੇਨ ਗੱਲ ਤੁਹਾਨੂੰ ਇਹ ਸਮਝ ਆਈ, ਹੋਰ ਕੋਈ ਖਾਸ ਜਦੋਂ ਸਿਵਲ ਸਰਵਿਸ ਦੀ ਤਿਆਰੀ ਕਰਦੇ ਆ, ਕੋਈ ਖਾਸ ਚੀਜ਼ ਨੂੰ ਅਡਾਪਟ ਕੀਤਾ ਜਿਹੜਾ ਤੁਹਾਨੂੰ ਲੱਗਦਾ ਕਿ ਕੋਈ ਤਰੀਕਾ, ਕੋਈ ਡੇ ਪ੍ਰੋਗਰਾਮ ਜਾਂ ਕੋਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲਾਸਟ ਈਅਰ ਦੇ ਦਸ ਸਾਲਾਂ ਦੇ ਕੁਐਸਚਨ ਪੇਪਰਸ, ਕੀ ਕੀ ਚੀਜ਼ ਨੂੰ ਅਡਾਪਟ ਕੀਤਾ?
ਜੀ, ਸਭ ਤੋਂ ਪਹਿਲੀ ਚੀਜ਼ ਮੈਨੂੰ ਲੱਗਦੀ ਹੈ, ਤੁਸੀਂ ਕੋਈ ਵੀ ਐਗਜ਼ਾਮ ਦੇਣਾ, ਉਹਦਾ ਸਿਲੇਬਸ ਦੇਖਣਾ ਸਭ ਤੋਂ ਜ਼ਰੂਰੀ ਹੈ ਕਿ ਕੀ ਕੀ ਤੁਸੀਂ ਪੜ੍ਹਨਾ ਹੈ।
ਜੀ।
ਫਿਰ ਤੁਸੀਂ ਉਸ ਤੋਂ ਬਾਅਦ ਦੇਖਦੇ ਹੋ ਕਿ ਕਿਵੇਂ ਦੇ ਸਵਾਲ ਆਉਂਦੇ ਨੇ। ਪ੍ਰੀਵੀਅਸ ਈਅਰ ਪੇਪਰਸ ਦੇਖਣਾ ਵੀ ਬਹੁਤ ਜ਼ਰੂਰੀ ਹੈ, ਬਟ ਆਪਦੇ ਲਿਸਟ ਕਰਨੇ ਚਾਹੀਦੇ ਨੇ ਸਿਲੇਬਸ ਦੇਖ ਕੇ ਸੋਰਸਿਸ ਕਿ ਤੁਸੀਂ ਕਿਹੜੇ ਕਿਹੜੇ ਸੋਰਸਿਸ ਤੋਂ ਤਿਆਰੀ ਕਰਨੀ ਹੈ। ਜਿਹੜਾ ਸਿਵਲ ਸਰਵਿਸ ਪ੍ਰੀਖਿਆ ਹੈ, ਇਹ ਬਾਕੀ ਪ੍ਰੀਖਿਆਵਾਂ ਨਾਲੋਂ ਸਭ ਤੋਂ ਵੱਡਾ ਜਿਹੜਾ ਅੰਤਰ ਹੈ, ਉਹ ਮੈਨੂੰ ਲੱਗਦਾ ਕਿ ਇਹ ਡਿਮਾਂਡ ਕਰਦੀ ਹੈ, ਇੱਕ ਸੰਤੁਲਨ ਡਿਮਾਂਡ ਕਰਦੀ ਹੈ ਕਿ ਜਿਹੜੇ ਅਕੈਡਮਿਕਸ ਹੈ, ਬੇਅਰ ਮਿਨੀਮਮ ਅਕੈਡਮਿਕਸ ਤਾਂ ਤੁਸੀਂ ਉਹ ਤਾਂ ਵਧੀਆ ਹੋਵੇ ਹੀ, ਪਰ ਉਹਦੇ ਨਾਲ ਨਾਲ ਜਿਹੜੀ ਤੁਹਾਡੀ ਰਚਨਾਤਮਕਤਾ ਹੈ, ਉਹ ਵੀ ਬਹੁਤ ਮਹੱਤਵਪੂਰਨ ਜਿਹੜੀ ਭੂਮਿਕਾ ਹੈ ਉਹ ਅਦਾ ਕਰਦੀ ਹੈ।
ਹਾਂਜੀ। ਹਾਂਜੀ। ਹੂੰ ਹੂੰ
ਜਨਰਲੀ ਆਪਣਾ ਜਿਹੜਾ ਸਿੱਖਿਆ ਦਾ ਢਾਂਚਾ ਹੁੰਦਾ, ਉਹ ਇੰਨਾ ਕੁ ਰਿਜਿਡ, ਇੰਨਾ ਕੁ ਸਖਤ ਹੋ ਜਾਂਦਾ ਕਿ ਅਸੀਂ ਜੀ ਉਹੀ ਕਿਤਾਬਾਂ ਪੜ੍ਹ ਰਹੇ ਹਾਂ, ਚਾਹੇ ਸਮਝ ਨਹੀਂ ਆਏ, ਅਸੀਂ ਰਟਣ ਵੱਲ ਚਲੇ ਜਾਂਦੇ ਹਾਂ। ਸੋ ਮੈਨੂੰ ਲੱਗਦਾ ਕਿ ਰਚਨਾਤਮਕਤਾ ਤੇ ਅਕੈਡਮਿਕਸ ਦੋਨਾਂ ਨੂੰ ਬੈਲੈਂਸ ਕਰਕੇ ਜੇ ਤਿਆਰੀ ਕਰੀਏ, ਤਾਂ ਉਹ ਪ੍ਰੀਖਿਆ ਦੀ ਸਫਲਤਾ 'ਚ ਸਾਡੀ ਕਾਫੀ ਮਦਦ ਕਰਦਾ।
ਤੁਸੀਂ ਵਿੱਚ ਦੀ ਜਿਹੜਾ ਫੋਰੈਸਟ ਸਰਵਿਸ ਦੇ ਵਿੱਚ ਵੀ ਤੁਹਾਡਾ ਬਾਰਾਂ ਰੈਂਕ ਆਇਆ, ਜੇ ਇਹ ਇਹਦੇ ਵਿੱਚ ਕੋਈ ਖਾਸ ਗੱਲ ਜਿਹੜੀ ਕੋਈ ਦੱਸਣੀ ਚਾਹੋ?
Civil services U P S C conduct ਕਰਵਾਉਂਦਾ, ਸੋ ਪ੍ਰੀਲਿਮਸ ਫੋਰੈਸਟ ਸਰਵਿਸਿਜ਼ ਦਾ ਤੇ ਸਿਵਲ ਸਰਵਿਸਿਜ਼ ਦਾ ਇੱਕੋ ਹੀ ਪ੍ਰੀਲਿਮਸ ਹੁੰਦਾ, ਤੇ ਫੋਰੈਸਟ ਸਰਵਿਸ ਲਈ ਬਟ ਮੇਨਸ ਤੋਂ ਜਿਹੜੇ ਹੈ ਇਹ ਅੱਡ ਅੱਡ ਦੋ ਬ੍ਰਾਂਚਿਸ ਬਣ ਜਾਂਦੀਆਂ ਨੇ।
ਹਾਂਜੀ। ਹਾਂਜੀ ਹਾਂ।
ਸੋ ਮੇਨਸ ਇਹਦਾ ਅਲੱਗ ਸੀਗਾ, ਦੋ ਆਪਸ਼ਨਲਸ ਹੁੰਦੇ ਨੇ ਇਹਦੇ 'ਚ।
ਹੂੰ ਹੂੰ
ਸੋ ਦੋਨੋਂ ਆਪਸ਼ਨਲਸ ਦੀ, ਇੱਕ ਮੇਰਾ ਸਿਵਲ ਇੰਜੀਨੀਅਰਿੰਗ ਸੀ, ਦੂਸਰਾ ਮੇਰਾ ਸੀ ਐਗਰੀਕਲਚਰ ਆਪਸ਼ਨਲ। ਸੋ ਇਹਨਾਂ ਆਪਸ਼ਨਸ ਲਈ ਮੇਨਸ ਲਈ ਵਿੱਚ ਕਰੀਬ ਡੇਢ ਤੋਂ ਦੋ ਮਹੀਨੇ ਦਾ ਸਮਾਂ ਮਿਲਦਾ। ਸੋ ਅਗੇਨ ਉਹ ਜਿਹੜੀ ਸਿਵਲ ਸਰਵਿਸਿਜ਼ ਦੀ ਤਿਆਰੀ ਕੀਤੀ ਹੋਈ ਸੀ, ਉਹੀ ਕੰਮ ਆਉਂਦੀ ਹੈ ਡੇਢ ਦੋ ਮਹੀਨੇ 'ਚ।
ਹੂੰ ਹੂੰ
ਅਦਰਵਾਈਜ਼ ਤਾਂ ਫੋਰੈਸਟ ਸਰਵਿਸ ਐਗਜ਼ਾਮ ਕਰਨਾ ਕੋਈ ਮੈਨੂੰ ਲੱਗਦਾ ਬਹੁਤ ਮੁਸ਼ਕਿਲ ਹੈ। ਬਟ ਸਿਵਲ ਇੰਜੀਨੀਅਰਿੰਗ ਸੀ, ਉਹ ਮੇਰੀ ਗ੍ਰੈਜੂਏਸ਼ਨ ਰਹੀ ਹੈ, ਉਹਦੇ ਵਿੱਚ ਉਹ ਥੋੜ੍ਹਾ ਸਿੰਸੀਅਰਲੀ ਤਿਆਰੀ ਕੀਤੀ ਸੀ, ਤੇ ਐਗਰੀਕਲਚਰ ਸੀ, ਉਹ ਡੇਢ ਦੋ ਮਹੀਨੇ 'ਚ ਮੈਂ ਚੰਗੀ ਤਰ੍ਹਾਂ ਤਿਆਰੀ ਕੀਤੀ ਜਿੰਨਾ ਹੋ ਸਕਿਆ, ਤੇ ਉਹ ਕੁਆਲੀਫਾਈ ਹੋ ਗਿਆ ਸੀ।
ਜੀ। ਇਹਦੇ ਵਿੱਚ ਜੋ ਬਹੁਤ ਸਾਰੀਆਂ ਚੀਜ਼ਾਂ ਹੁੰਦਾ, ਜਿਵੇਂ ਪ੍ਰੀਲਿਮਸ ਦੇ ਲਈ ਹੋਰ ਕੁਝ ਸੋਚਦਾ ਦਿਮਾਗ 'ਚ ਬੰਦਾ, ਮੇਨਸ ਲਈ ਕੋਈ ਖਾਸ ਗੱਲ ਕਹਿਣੀ ਚਾਹੋਗੇ? ਕਿ ਹੁਣ ਇੱਕ ਫਾਇਦਾ ਵੀ ਹੋਣਾ ਕਿਉਂਕਿ ਪ੍ਰੀਲਿਮਸ ਹੋ ਗਿਆ, ਮੇਨਸ ਦੀ ਬੱਚੇ ਤਿਆਰੀ ਕਰ ਰਹੇ ਹੈ, ਮੇਨਸ ਲਈ ਤੁਸੀਂ ਕੋਈ ਖਾਸ ਗੱਲ ਕਹਿਣੀ ਚਾਹੋ?
ਜਨਰਲੀ ਕੀ ਹੁੰਦਾ ਰਿਹਾ ਹੁਣ ਤੱਕ ਕਿ ਪ੍ਰੀਲਿਮਸ ਦੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਫੈਕਟਸ ਪੁੱਛੇ ਜਾਂਦੇ, ਤੱਥ ਪੁੱਛੇ ਜਾਂਦੇ। ਜੇ ਤੁਸੀਂ ਤੱਥ ਵਧੀਆ ਯਾਦ ਕੀਤੇ ਹੋਏ ਨੇ ਤਾਂ ਤੁਹਾਡਾ ਪ੍ਰੀਲਿਮਸ ਹੋ ਜਾਂਦਾ ਹੈ। ਖੈਰ, ਹੁਣ ਉਹ ਬਦਲ ਰਿਹਾ।
ਹੂੰ ਹੂੰ
ਸੋ ਪ੍ਰੀਲਿਮਸ ਦੇ ਵਿੱਚ ਵੀ ਮੇਨਸ ਨੂੰ ਮੰਨਿਆ ਜਾਂਦਾ ਹੈ ਕਿ ਮੇਨਸ ਐਨਾਲਿਸਿਸ ਨਾਲ ਸੰਬੰਧਿਤ ਹੈ। ਤੁਸੀਂ ਮੁਲਾਂਕਣ ਕਰਨਾ ਚੀਜ਼ਾਂ ਦਾ, ਜੇ ਤੁਹਾਨੂੰ ਚੀਜ਼ਾਂ ਦੀ ਸਮਝ ਹੈ ਜੋ ਤੁਹਾਡੇ ਆਸ-ਪਾਸ ਵਾਪਰ ਰਹੀਆਂ ਨੇ ਤੇ ਜਿਹੜੇ ਸਬਜੈਕਟਸ ਨੇ, ਚਾਹੇ ਭੂਗੋਲ ਹੈ, ਚਾਹੇ ਇਤਿਹਾਸ ਹੈ, ਭਾਰਤ ਤੇ ਪੰਜਾਬ ਤੇ ਫੋਕਸ ਕਰਕੇ, ਤੇ ਚਾਹੇ ਸਾਡੀ ਆਰਥਿਕ ਅਰਥ ਸ਼ਾਸਤਰ ਹੈ, ਸੋ ਇਹ ਸਾਰਿਆਂ ਦੇ ਵਿੱਚ ਜਿਹੜਾ ਤੁਹਾਡਾ ਐਨਾਲਿਸਿਸ ਹੈ, ਤੁਸੀਂ ਕਿੰਨਾ ਕੁ ਵਧੀਆ ਤਰੀਕੇ ਨਾਲ ਜਿਹੜੀਆਂ ਚੀਜ਼ਾਂ ਤੁਹਾਡੇ ਆਲੇ ਦੁਆਲੇ ਹੋ ਰਹੀਆਂ ਨੇ ਉਹਨਾਂ ਨੂੰ ਸਮਝਿਆ ਹੋਇਆ, ਉਹਦੇ ਆਧਾਰ ਤੇ I think ਇਹ ਮੇਨਸ ਕੁਆਲੀਫਾਈ ਕਰਨਾ ਆਸਾਨ ਬਣ ਜਾਂਦਾ।
ਹੂੰ ਹੂੰ
ਬਟ ਇਹਦੇ ਨਾਲ ਨਾਲ ਜ਼ਰੂਰੀ ਹੈ ਕਿ ਤੁਸੀਂ ਕਿੰਨਾ ਕੁ ਪ੍ਰੈਕਟਿਸ ਕੀਤੀ ਹੋਈ ਹੈ, ਕਿਉਂਕਿ ਜੇ ਅਸੀਂ ਸਿੱਧਾ ਪੇਪਰ 'ਚ ਜਾਈਏ ਤੇ ਆਨਸਰ ਰਾਈਟਿੰਗ ਕਰਾਂਗੇ, ਤਿੰਨ ਘੰਟੇ ਦੇ ਅੰਦਰ ਅੰਦਰ ਵੀਹ ਜਾਂ ਪੱਚੀ ਕੁਐਸਚਨ ਲਿਖਣੇ ਨੇ, ਉਹ ਸੌਖਾ ਕੰਮ ਨਹੀਂ ਹੈ। ਸੋ ਉਹਦੇ ਲਈ ਮੈਂ ਮੰਨਦਾ ਕਿ ਜ਼ਰੂਰੀ ਹੈ ਕਿ ਥੋੜ੍ਹੇ ਜਿਹੇ ਅਸੀਂ ਪਹਿਲਾਂ ਟੈਸਟ ਦਿੱਤੇ ਹੋਣ, ਚਾਹੇ ਖੁਦ ਹੀ ਆਨਸਰ ਲਿਖ ਕੇ ਖੁਦ ਹੀ ਚੈੱਕ ਕੀਤੇ ਹੋਣ, ਬਟ ਉਹ ਫਿਰ ਵੀ ਬਹੁਤ ਹੈਲਪ ਕਰਦੀ ਹੈ ਇਹ ਚੀਜ਼, ਕਿਉਂਕਿ ਤੁਸੀਂ ਉਸ ਪੈਟਰਨ ਦੇ ਵਿੱਚ ਆਪਦੇ ਆਪ ਨੂੰ ਤੁਸੀਂ ਐਗਜ਼ਾਮੀਨੇਸ਼ਨ ਜਿਹੜਾ ਤੁਹਾਡਾ ਇਨਵਾਇਰਮੈਂਟ ਹੋਏਗਾ ਤਿੰਨ ਘੰਟੇ ਵਾਲਾ, ਤੁਸੀਂ ਉਹਦੇ 'ਚ ਬੈਠਣ ਲਈ ਆਪਦੇ ਆਪ ਨੂੰ ਤਿਆਰ ਕੀਤਾ ਹੋਇਆ।
ਜੀ। ਅਹ ਕੋਈ ਅਹ, ਅਹ, ਜਿਵੇਂ ਜਿਹੜੇ ਜਿਹੜਾ ਆਨਸਰ ਲਿਖਣ ਦਾ ਕੋਈ ਖਾਸ ਅਹ, ਤਰੀਕਾ, ਜਿਹੜੇ ਟੌਪਰਸ ਨੇ, ਤੁਸੀਂ ਉਹਨਾਂ ਟੌਪਰਸ ਚੋਂ ਆਉਂਦੇ ਹੋ, ਆਨਸਰ ਲਿਖਣ ਦੇ ਤਰੀਕੇ 'ਚ ਕੋਈ ਖਾਸ ਗੱਲ ਦੱਸਣੀ ਚਾਹੋ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਜੇ ਟੌਪਰਸ ਵੀ ਲਈਏ, ਚਾਰ ਪੰਜ ਟੌਪਰਸ ਦੀਆਂ ਕਾਪੀਜ਼ ਦੇਖਾਂਗੇ ਤਾਂ ਚਾਰਾਂ ਦੇ ਬਹੁਤ ਅੱਡ ਅੱਡ ਤਰੀਕੇ ਹੁੰਦੇ ਨੇ। ਸੋ ਜਨਰਲੀ ਬਟ ਇਹ ਮੰਨਿਆ ਜਾਂਦਾ ਕਿ ਤੁਸੀਂ ਕਹਾਣੀਆਂ ਪਾਉਣ ਦੀ ਥਾਂ ਤੇ ਜੇ ਤੁਸੀਂ ਕੰਕਰੀਟ ਪੁਆਇੰਟਸ ਦਿਓ ਤਾਂ ਉਹ ਬਹੁਤ ਮਦਦ ਕਰਦਾ।
ਹੂੰ, ਕਿਆ ਬਾਤ।
ਤੇ ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੁੰਦਾ ਕਿ ਤੁਸੀਂ ਜੇ ਕੋਈ ਚਿੱਤਰ ਬਣਾ ਸਕਦੇ ਹੋ ਛੋਟਾ, ਮੈਂ ਬਹੁਤ ਘੱਟ ਬਣਾਉਂਦਾ ਸੀ, ਬਟ ਮੈਂ ਦੇਖਿਆ ਕਿ ਬਾਕੀ ਜਿਹੜੇ ਜ਼ਿਆਦਾਤਰ ਜਿਹੜੇ ਸਿਲੈਕਟਡ ਕੈਂਡੀਡੇਟਸ ਨੇ, ਛੋਟੇ ਛੋਟੇ ਚਿੱਤਰ ਬਣਾ ਕੇ ਤੁਸੀਂ ਆਪਦੀ ਜ਼ਿਆਦਾ ਸ਼ਬਦ ਤੁਸੀਂ ਨਹੀਂ ਲਿਖੋਗੇ, ਤੁਹਾਡਾ ਸਮਾਂ ਵੀ ਬਚੂਗਾ ਤੇ ਇਹਦੇ ਨਾਲ ਨਾਲ ਐਗਜ਼ਾਮੀਨਰ ਨੂੰ ਵੀ ਸੌਖ ਹੋਊਗੀ ਤੁਹਾਡਾ ਆਨਸਰ ਚੈੱਕ ਕਰਨ 'ਚ।
ਹੂੰ
ਸੋ ਤੁਸੀਂ ਜਿਹਦੇ ਲਈ ਇੱਕ ਪੈਰਾ ਲਿਖਣਾ ਸੀ, ਉਹ ਤੁਸੀਂ ਹੋ ਸਕਦਾ ਕੋਈ ਸਨ ਡਾਇਗਰਾਮ ਬਣਾ ਕੇ, ਮੂਨ ਡਾਇਗਰਾਮ ਬਣਾ ਕੇ ਤੁਸੀਂ ਉਹਨਾਂ ਨੂੰ ਬਹੁਤ ਇੱਕ ਪ੍ਰੈਜ਼ੈਂਟੇਬਲ ਤਰੀਕੇ 'ਚ ਤੁਸੀਂ ਪੇਸ਼ ਕਰ ਸਕੋ।
ਹੂੰ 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 ਜੀ। ਅਹ, ਅਹ, ਕੋਈ ਅਹ, ਤੁਹਾਨੂੰ ਲੱਗਦਾ ਕਿ ਬਚਪਨ ਚੋਂ ਜਾਂ ਮਾਪਿਆਂ ਨੇ ਜਾਂ ਸਿਵਲ ਸਿਵਲ ਸਰਵਿਸ ਦੇ ਵਿੱਚ ਜਿਵੇਂ ਤੁਹਾਡਾ ਅਹ, ਬਹੁਤ ਮਜ਼ਬੂਤ ਰਿਜ਼ਲਟ ਰਿਹਾ, ਕੋਈ ਚੀਜ਼ ਬੇਸ ਚੋਂ ਕੀ ਨਾਲ ਤੁਹਾਡੇ ਆਈ ਹੈ ਜਿਹਦੇ ਕਰਕੇ ਇਹ ਬਹੁਤ ਕੁਝ ਹੈਲਪਫੁਲ ਰਿਹਾ ਜਾਂ ਐਗਜ਼ਾਮ ਸੌਖੇ ਆ ਗਏ ਹੈ?
ਜੀ, ਮੈਨੂੰ ਲੱਗਦਾ ਕਿ ਜਿਹੜੀ ਸਫਲਤਾ ਹੈ ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੀ ਮੇਰਾ ਮੇਰਾ ਪਰਿਵਾਰ ਰਿਹਾ। ਮਾਤਾ ਪਿਤਾ ਤੇ ਆਪਦੇ ਵੱਡੇ ਜਿਹੜੇ ਭੈਣ ਨੇ, ਇਹਨਾਂ ਨੂੰ ਮੈਂ ਬਚਪਨ ਤੋਂ ਹੀ ਦੇਖਦਾ ਸੀ ਕਿ ਕਿਤਾਬਾਂ ਨਾਲ ਲੱਗੇ ਹੋਏ ਨੇ, ਸੋ ਉੱਥੋਂ ਹੀ ਮੈਨੂੰ ਕਿਤਾਬਾਂ ਨਾਲ ਪਿਆਰ ਹੋ ਗਿਆ ਤੇ ਇਸ ਲਈ ਰਾਤ ਤੱਕ ਪੜ੍ਹਨਾ ਮੈਨੂੰ ਕੋਈ ਬਹੁਤ ਔਖਾ ਨਹੀਂ ਸੀ ਲੱਗਦਾ।
ਜੀ।
ਉਹ ਬਹੁਤ ਜਣਿਆਂ ਨੂੰ ਬਹੁਤ ਔਖਾ ਲੱਗਦਾ ਕਿ ਰਾਤ ਤੱਕ ਪੜ੍ਹਨਾ, ਉਹਨਾਂ ਨੂੰ ਫੋਰਸ ਕਰਨਾ ਪੈਂਦਾ ਸੀ ਕਿ ਪੜ੍ਹਨਾ, ਪਰ ਜਦੋਂ ਤੁਸੀਂ ਉਹ ਸਾਹਿਤ ਦੇ ਤੇ ਪੜ੍ਹਾਈ ਦੇ ਮਾਹੌਲ 'ਚ ਹੀ ਵਧੋ ਫੁੱਲੋ, ਸੋ ਤੁਹਾਡਾ ਇੱਕ ਪ੍ਰਕਿਰਤਿਕ ਤੌਰ 'ਤੇ ਕਿਤਾਬਾਂ ਨਾਲ ਤੁਸੀਂ ਜੁੜ ਜਾਂਦੇ ਹੋ।
ਸੋ ਮੈਨੂੰ ਲੱਗਦਾ ਉਹ ਬਹੁਤ ਇੰਪੋਰਟੈਂਟ ਰੋਲ ਪਲੇ ਕੀਤਾ ਉਹਨਾਂ ਨੇ।
ਜੀ ਅ ਜੀ, ਅਖਬਾਰ ਦਾ ਕਿੰਨਾ ਕੁ ਰੋਲ ਮੰਨਦੇ ਹੋ?
ਤੇ ਨਾਲ ਨਾਲ ਉਹ ਪੰਜਾਬੀ ਨਾਲ
ਹਾਂਜੀ ਹਾਂਜੀ ਹਾਂਜੀ, ਤੁਸੀਂ ਕੰਟੀਨਿਊ ਕਰੋ।
ਮਦਰ ਹੁਣ ਪੰਜਾਬੀ ਡਿਪਾਰਟਮੈਂਟ ਦੇ ਮੁਖੀ ਬਣੇ ਨੇ ਪੰਜਾਬੀ ਯੂਨੀਵਰਸਿਟੀ 'ਚ, ਤੇ ਫਾਦਰ ਜਿਹੜੇ ਨੇ ਉਹ ਸ਼੍ਰੋਮਣੀ ਬਾਲ ਸਾਹਿਤ ਕਰ ਰਹੇ ਨੇ। ਤੋ ਸਾਹਿਤ ਨਾਲ ਜੁੜੇ ਹੋਣ ਕਰਕੇ, ਪੰਜਾਬੀ ਨਾਲ ਜੁੜੇ ਹੋਣ ਕਰਕੇ, ਜਿਵੇਂ ਪੀ ਸੀ ਐਸ ਵਗੈਰਾ 'ਚ ਪੰਜਾਬੀ ਦਾ ਪੇਪਰ ਹੁੰਦਾ, ਸੋ ਉਹਦੇ ਲਈ ਵੀ ਜਿਹੜੀ ਮੇਰੀ ਮਿਹਨਤ ਸੀ ਉਹ ਮੈਨੂੰ ਜ਼ਿਆਦਾ ਕਰਨੀ ਨਹੀਂ ਪਈ, ਕਿਉਂਕਿ ਉਹੀ ਭਾਸ਼ਾ ਤੇ ਸਾਹਿਤ ਨਾਲ ਹੀ ਜੁੜ ਕੇ ਵੱਡਾ ਹੋਇਆ ਵੱਡਾ ਹੋਇਆ।
ਅਖਬਾਰ ਦਾ ਯੋਗਦਾਨ ਬਹੁਤ ਮੰਨਿਆ ਜਾਂਦਾ ਹੈ, ਕਰੰਟ ਅਫੇਅਰ ਅਫੇਅਰਸ ਨੇ ਜਾਂ ਹੋਰ ਚੀਜ਼ਾਂ ਹੈਗੀਆਂ, ਅਹ ਕਿਵੇਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਜੀ, ਹੁਣ ਕਰੀਬਨ ਤੀਹ ਤੋਂ ਚਾਲੀ ਪ੍ਰਤੀਸ਼ਤ ਜਿਹੜਾ ਐਗਜ਼ਾਮ ਹੈ, ਸਿਵਲ ਸਰਵਿਸਿਜ਼ ਦਾ ਐਗਜ਼ਾਮ ਹੈ, ਇਹ ਕਰੰਟ ਅਫੇਅਰਸ ਨਾਲ ਰਿਲੇਟਡ ਹੁੰਦਾ। ਸੋ ਜੋ ਤੁਹਾਡੇ ਆਲੇ ਦੁਆਲੇ ਵਾਪਰ ਰਿਹਾ ਹੈ, ਉਹ ਬਹੁਤ ਜਲਦੀ।
ਹੂੰ ਹੂੰ ਅੱਛਾ, ਸਾਰੇ ਹੀ, ਚਾਹੇ ਪੀਸੀਐਸ ਹੈ ਚਾਹੇ ਯੂਪੀਐਸਸੀ ਹੈ।
ਜੀ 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 ਤੀਹ ਤੋਂ ਮਤਲਬ ਹੋ ਸਕਦਾ ਕਿਸੇ ਸਾਲ ਵੀਹ ਪਰਸੈਂਟ ਆ ਜਾਏ, ਬਟ ਹੋ ਸਕਦਾ ਕਿਸੇ ਸਾਲ ਪੰਜਾਹ ਪਰਸੈਂਟ ਆ ਜਾਏ। ਸੋ ਨੰਬਰ ਨੂੰ ਦੱਸਣਾ, ਫਿਕਸ ਕਰਨਾ ਔਖਾ ਹੈ, but at the same time ਜੇ ਤੁਸੀਂ ਕਹੀਏ ਕਿ ਆਪਾਂ ਵੀ ਇਸ ਵਾਰ ਮੈਂ ਕਰੰਟ ਅਫੇਅਰਸ ਛੱਡ ਕੇ ਪੇਪਰ ਦੇਣ ਚੱਲ ਜਾਂ, ਸੋ ਇਸ ਤਰੀਕੇ ਨਾਲ ਵੀ ਐਗਜ਼ਾਮ ਕੁਆਲੀਫਾਈ ਕਰਨਾ ਮੈਨੂੰ ਲੱਗਦਾ ਕਿ ਬਹੁਤ ਔਖਾ ਹੈ।
ਅੱਛਾ।
ਤਾਂ ਕਰੰਟ ਅਫੇਅਰਸ ਕੋਈ ਇੱਕ ਨਿਊਜ਼ਪੇਪਰ, ਚਾਹੇ ਨੈਸ਼ਨਲ ਨੈਸ਼ਨਲ ਤਾਂ ਪੜ੍ਹਨਾ ਹੀ ਹੈ, ਤੇ ਜੇ ਪੀਸੀਐਸ ਦਾ ਦੇਣਾ ਤਾਂ ਉਹਦੇ ਨਾਲ ਨਾਲ ਇੱਕ ਤੁਸੀਂ, ਮੈਂ ਰੈਕਮੈਂਡ ਕਰੂੰਗਾ ਕਿ ਸਟੇਟ ਦਾ ਵੀ ਕੋਈ ਪੇਪਰ ਜੇ ਹੋ ਸਕੇ ਤਾਂ ਜ਼ਰੂਰ ਪੜ੍ਹਨਾ ਚਾਹੀਦਾ ਇਹਦੇ ਨਾਲ ਨਾਲ।
ਜੀ।
ਬਟ ਅਖਬਾਰ ਪੜ੍ਹਨ 'ਚ ਇੱਕੋ ਹੀ ਔਖਿਆਈ ਆਉਂਦੀ ਹੈ ਕਿ ਤੁਸੀਂ ਸਾਰਾ ਸਾਲ ਅਖਬਾਰ ਪੜ੍ਹਿਆ ਤਾਂ ਉਹਨੂੰ ਤੁਸੀਂ ਪੇਪਰ ਦੇ ਟਾਈਮ 'ਤੇ ਜਾ ਕੇ ਤੁਸੀਂ ਉਹ ਸਾਰੇ ਸਾਲ ਦੇ ਤਿੰਨ ਸੌ ਪੈਂਹਠ ਨਿਊਜ਼ਪੇਪਰਸ ਨੂੰ ਕਿੱਦਾਂ ਰਿਵਾਈਜ਼ ਕਰੋਗੇ? ਸੋ ਜਾਂ ਤਾਂ ਉਹਦੇ ਆਪਦੇ ਆਪਦੇ ਛੋਟੇ ਸ਼ਾਰਟ ਕ੍ਰਿਸਪ ਨੋਟਸ ਬਣਾਏ ਜਾਣ, ਤੇ ਨਹੀਂ ਤਾਂ ਜਿਹੜੇ ਕਰੰਟ ਅਫੇਅਰਸ ਦੀਆਂ ਕੰਪਾਈਲੇਸ਼ਨਸ ਆਉਂਦੀਆਂ ਨੇ ਉਹ ਉਹ ਵੀ ਪੜ੍ਹ ਸਕਦੇ ਆ। ਮੈਂ ਜਿਹੜਾ ਦੂਸਰਾ ਤਰੀਕਾ ਮੈਂ ਉਹਨੂੰ ਅਪਣਾਇਆ ਸੀ।
ਅੱਛਾ, ਅ, ਤੁਸੀਂ ਜਿਹੜੀਆਂ ਉਹ ਕਹਿ ਸਕਦੇ ਹਾਂ ਕਿ ਇਕੱਠਾ ਕੀਤਾ ਵਾ।
ਮੈਗ ਕਰੰਟ ਅਫੇਅਰਸ ਦੇ ਮੈਗਜ਼ੀਨ ਆਉਂਦੇ ਸੀ, ਤਾਂ ਮੈਨੂੰ ਉਸ ਤੋਂ ਪੜ੍ਹਨਾ ਜ਼ਿਆਦਾ ਸੌਖਾ ਲੱਗਦਾ ਸੀ।
ਅੱਛਾ। ਅ, ਜੀ, ਇੰਟਰਵਿਊ ਆਉਂਦੀ ਹੈ ਉਦੋਂ ਬਾਅਦ, ਇੰਟਰਵਿਊ ਨੂੰ ਤੁਸੀਂ ਕੀ ਸਮਝਦੇ ਹੋ? ਕਿਉਂਕਿ ਸਾਰੀਆਂ ਇੰਟਰਵਿਊਆਂ ਤੁਸੀਂ ਕੁਆਲੀਫਾਈ ਕੀਤੀਆਂ, ਤੇ ਇੰਟਰਵਿਊ ਨੂੰ ਤੁਸੀਂ ਕੀ ਸਮਝਦੇ
ਜੀ, ਮੈਨੂੰ ਲੱਗਦਾ ਕਿ ਜਿਹੜਾ ਪ੍ਰੀਲਿਮਸ ਹੈ ਤੇ ਮੇਨਸ ਹੈ, ਉਹਦੇ ਵਿੱਚ ਤੁਹਾਡੀ ਜਿਹੜੀ ਨੌਲੇਜ ਹੈ ਉਹ ਚੈੱਕ ਕਰ ਲਈ ਗਈ ਹੈ। ਸੋ ਇੰਟਰਵਿਊ ਦੇ ਵਿੱਚ ਤੁਹਾਡਾ ਵਿਅਕਤੀਤਵ ਚੈੱਕ ਕੀਤਾ ਜਾ ਰਿਹਾ ਹੈ, ਤੇ ਤੁਹਾਡੇ ਜਿਹੜੇ ਇੱਕ ਸਿਵਲ ਸੇਵਾਵਾਂ 'ਚ ਆਉਣ ਲਈ ਬੁਨਿਆਦੀ ਗੁਣ ਨੇ ਉਹ ਕਿਸ ਹੱਦ ਤੱਕ ਤੁਹਾਡੇ 'ਚ ਮੌਜੂਦ ਨੇ, ਉਹਨਾਂ ਦੀ ਪ੍ਰੀਖਿਆ ਹੈ ਇਹ ਇੰਟਰਵਿਊ। ਸੋ ਜਿਹੜੀਆਂ ਸੰਵਿਧਾਨਕ ਵੈਲਿਊਜ਼ ਨੇ, ਤੁਸੀਂ ਕਿੰਨੇ ਇਮਾਨਦਾਰ ਹੋ ਤੇ ਤੁਸੀਂ ਡਿਸੀਜਨ ਲੈਣ ਦੀ ਕਿੰਨੀ ਕੁ ਸਮਰੱਥਾ ਹੈ ਤੁਹਾਡੇ 'ਚ, ਮੈਨੂੰ ਲੱਗਦਾ ਕਿ ਇਹ ਚੀਜ਼ਾਂ ਨੇ ਜਿਹੜੀਆਂ ਇੰਟਰਵਿਊ ਦੇ ਵਿੱਚ ਪਰਖੀਆਂ ਜਾਂਦੀਆਂ ਨੇ।
ਹੋ? ਜੀ।
ਤੁਸੀਂ ਕੋਈ ਆਨਸਰ ਸਹੀ ਦਿੱਤਾ, ਨਹੀਂ ਦਿੱਤਾ, ਕੋਈ ਤੱਥ ਪਤਾ ਹੈ, ਨਹੀਂ ਪਤਾ, ਉਹ ਬਹੁਤ ਜ਼ਿਆਦਾ ਪ੍ਰਭਾਵ ਨਹੀਂ ਪਾਉਂਦੀਆਂ, ਬਟ ਤੁਸੀਂ ਕਿੰਨੀ ਕਨਵਿਕਸ਼ਨ ਨਾਲ, ਕਿੰਨੀ ਨਿਰਸਵਾਰਥਤਾ ਨਾਲ ਕੰਮ ਕਰਨਾ ਚਾਹੁੰਦੇ ਹੋ, I think ਇਹ ਚੀਜ਼ਾਂ ਜ਼ਿਆਦਾ ਮੈਟਰ।
ਹੂੰ ਹੂੰ ਇਹ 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 ਜ਼ਿਆਦਾ ਭਾਰੀ ਹੈ ਪੱਖ। ਅ, ਅਗਲਾ ਮੇਰਾ ਸਵਾਲ ਤੁਹਾਡੇ ਤੱਕ ਇਹ ਹੈ ਕਿ ਅ, ਹਰ ਹਰ ਬੰਦਾ ਜਦੋਂ ਇੰਜੀਨੀਅਰਿੰਗ ਕਰਦਾ ਉਹ ਚ ਖੁੱਭ ਜਾਂਦਾ ਹੈ, ਤੇ ਇਸ ਜਿਹੜੀ ਸਿਵਲ ਸਰਵਿਸ ਹੈ ਇਹ ਕਹਾਣੀ ਵੱਖਰੀ ਹੈ, ਰਾਜਨੀਤੀ ਪੜ੍ਹਨੀ ਹੈ, ਕਰੰਟ ਅਫੇਅਰ ਪੜ੍ਹਨੀ ਹੈ, ਹੋਰ ਚੀਜ਼ਾਂ ਪੜ੍ਹਨੀਆਂ ਹੈ, ਆਪਸ਼ਨਲ ਸਬਜੈਕਟ ਪੜ੍ਹਨਾ ਹੈ।
ਜੀ
ਅ, ਤੁਸੀਂ ਤੁਸੀਂ ਸ਼ਿਫਟਿੰਗ ਕਿਵੇਂ ਰਹੀ ਤੁਹਾਡੀ, ਸ਼ਿਫਟ ਕਿਵੇਂ ਕੀਤਾ?
ਜੀ, ਇੰਜੀਨੀਅਰਿੰਗ ਤੇ ਹਿਊਮੈਨਿਟੀਜ਼ ਦੋਨੋਂ ਕਾਫੀ ਵੱਖਰੇ ਡਿਸਿਪਲਿਨਸ ਮੰਨੇ ਜਾਂਦੇ ਨੇ, ਬਟ ਬਾਰ੍ਹਵੀਂ ਤੱਕ ਦੀ ਜਿਹੜੀ ਫਾਊਂਡੇਸ਼ਨ ਹੈ, ਮੈਨੂੰ ਲੱਗਦਾ ਕਿ ਉਹ ਭੂਗੋਲ ਮੈਨੂੰ ਬਹੁਤ ਵਧੀਆ ਲੱਗਦਾ ਸੀ, ਇਤਿਹਾਸ ਮੈਨੂੰ ਕੁਛ ਹੱਦ ਤੱਕ ਵਧੀਆ ਲੱਗਦਾ ਸੀ, ਬਟ ਮੈਂ ਜ਼ਿਆਦਾ ਪੜ੍ਹ ਨਹੀਂ ਸੀ ਪਾਇਆ ਉਹਨੂੰ, ਚਾਹੇ ਮੇਰੀ ਰੁਚੀ ਸੀ।
ਹਾਂਜੀ।
ਸੋ ਉਹ ਕਿਤੇ ਨਾ ਕਿਤੇ ਅੰਦਰ ਦੱਬੇ ਤਾਂ ਹੋਏ ਸੀ, ਉਹ ਰੁਚੀ ਰੁਚੀਆਂ ਦੱਬੀਆਂ ਹੋਈਆਂ ਸੀ। ਇੰਜੀਨੀਅਰਿੰਗ ਦੇ ਵਿੱਚ ਕੀ ਹੈ, ਇੰਜੀਨੀਅਰਿੰਗ ਦਾ ਇਹ ਫਾਇਦਾ ਹੁੰਦਾ ਕਿ ਤੁਹਾਨੂੰ, ਹੁਣ ਮੈਂ ਸਿਵਲ ਇੰਜੀਨੀਅਰਿੰਗ ਕੀਤੀ ਹੈ, ਇਹਦੇ ਵਿੱਚ ਸਿਵਲ ਇੰਜੀਨੀਅਰਿੰਗ ਦਾ ਕੀ ਪੜ੍ਹਿਆ ਇਦੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਜਿਹੜਾ ਮੇਰਾ ਸੋਚਣ ਦਾ ਤਰੀਕਾ ਹੈ, ਆਪਦੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ ਹੈ, ਉਹ ਇੰਜੀਨੀਅਰਿੰਗ ਉਸ ਨਜ਼ਰੀਏ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ। ਸੋ ਜਦੋਂ ਤੁਸੀਂ ਉਹ ਇਨਕੁਇਜ਼ੀਟਿਵਨੈਸ ਨਾਲ ਆਪਦੇ ਆਲੇ ਦੁਆਲੇ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹੋ, ਸਮਾਜ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹੋ, ਅਰਥ ਵਿਵਸਥਾ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹੋ, ਸੋ ਮੈਨੂੰ ਨਹੀਂ ਲੱਗਦਾ ਕਿ ਉਹ ਸ਼ਿਫਟ ਜਿਹੜੀ ਹੈ ਬਹੁਤ ਔਖੀ ਹੈ ਜੇ ਤੁਸੀਂ ਸਿੰਸੀਅਰਲੀ ਉਸ ਤੇ ਕੰਮ ਕਰਦੇ ਹੋ ਤਾਂ।
ਹੂੰ ਜੀ। ਅਹ, ਅਹ, ਇੱਕ ਹਰ ਹਰ ਬ- ਜਿਵੇਂ ਹੁਣ ਆਪਾਂ ਨੂੰ ਸੁਣਦੇ ਹੋ, ਜਦੋਂ ਕੋਈ ਰਿਜ਼ਲਟ ਆਉਂਦਾ ਯੂਪੀਐਸਸੀ ਦਾ ਤਾਂ ਮਾਪੇ ਚਾਹੁੰਦੇ ਆ ਸਾਡਾ ਮੁੰਡਾ ਵੀ ਆਈਆਰਐਸ ਹੋਵੇ, ਆਈਪੀਐਸ ਹੋਵੇ, ਆਈਏਐਸ ਹੋਵੇ, ਪੀਸੀਐਸ ਹੋਵੇ। ਬੱਚਿਆਂ ਦਾ ਜਦੋਂ ਮੁੱਢ ਬੰਨਣਾ ਹੈ, ਤੁਸੀਂ ਕਿਸੇ ਨੂੰ ਐਡਵਾਈਸ ਕਰਨਾ ਹੈ, ਕਿਸੇ ਬੱਚੇ ਨੂੰ ਦਸਵੀਂ, ਬਾਰ੍ਹਵੀਂ, ਪਲੱਸ ਟੂ ਵਾਲਾ ਹੈਗਾ, ਅਹ ਕੋਈ ਗ੍ਰੈਜੂਏਸ਼ਨ ਕਰ ਰਿਹਾ, ਕੋਈ ਕੁਛ ਕਰ ਰਿਹਾ, ਤੁਸੀਂ ਹੁਣ ਤੁਹਾਨੂੰ ਲੱਗਦਾ ਹੋਣਾ ਕਿ ਤੁਸੀਂ ਸਾਰੀਆਂ ਚੀਜ਼ਾਂ ਨੂੰ ਕ੍ਰਾਸ ਕਰਕੇ ਆਏ ਹੋ ਵੀ ਅਹ ਜੇ ਕੋਈ ਅਹ ਕਿਸੇ ਨੂੰ ਗਾਈਡ ਕਰਨਾ ਹੈ ਬੱਚੇ ਨੂੰ, ਤਾਂ ਤੁਸੀਂ ਬੇਸ ਬੰਨਣ ਲਈ ਕੀ ਕਹੋਗੇ, ਕਿੱਥੋਂ ਇਹ ਸ਼ੁਰੂਆਤ ਕਰ ਲੈਣੀ ਚਾਹੀਦੀ ਹੈ ਜੇ ਸਿਵਲ ਸਰਵਿਸ ਵੱਲ ਜਾਣ ਦਾ ਰੁਝਾਨ ਹੈ?
ਜੀ, ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਇਹ ਰੁਝਾਨ ਕਿੱਥੋਂ ਆ ਰਿਹਾ ਹੈ, ਇਹਨੂੰ ਜਾਣਨਾ ਬਹੁਤ ਜ਼ਰੂਰੀ ਹੈ। ਕੀ ਤੁਸੀਂ ਸਿਵਲ ਸਰਵਿਸਿਜ਼ ਇਸ ਲਈ ਆਉਣਾ ਚਾਹੁੰਦੇ ਹੋ ਕਿ ਤੁਹਾਡੇ ਮਾਪੇ ਕਹਿ ਰਹੇ ਨੇ, ਤੁਸੀਂ ਇਸ ਲਈ ਆਉਣਾ ਚਾਹੁੰਦੇ ਹੋ ਕਿਉਂਕਿ ਤੁਹਾਡਾ ਦੋਸਤ ਜਿਹੜੇ ਨੇ ਉਹਨਾਂ ਦੇ ਪੇਰੈਂਟਸ ਨੇ ਸਿਵਲ ਸਰਵਿਸਿਜ਼ ਦੇ ਵਿੱਚ, ਕਿ ਤੁਸੀਂ ਇਸ ਲਈ ਆਉਣਾ ਚਾਹੁੰਦੇ ਹੋ ਕਿ ਤੁਹਾਨੂੰ ਲੱਗਦਾ ਕਿ ਬਹੁਤ ਪਾਵਰ ਆ ਜੂਗੀ ਇਹਦੇ ਨਾਲ?
ਹੂੰ
ਸੋ ਜਿਹੜੀ ਆਪਦੀ ਅੰਤਰਾਤਮਾ, ਪਹਿਲਾਂ ਮੈਨੂੰ ਲੱਗਦਾ ਉਹਨੂੰ ਪਛਾਣਨ ਦੀ ਲੋੜ ਹੈ, ਉਹਨੂੰ ਝੁਠਲਾ ਨਹੀਂ ਸਕਦੇ ਅਸੀਂ।
ਜੀ।
ਸੋ ਜੇ ਤੁਸੀਂ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਕਿੱਤਾ ਵੱਡਾ ਛੋਟਾ ਹੈ, ਤੁਸੀਂ ਬਹੁਤ ਸਾਰੇ ਕੋਈ ਵੀ ਕਿੱਤਾ ਜਿਹੜਾ ਤੁਹਾਡਾ ਕੋਰ ਸੈਲਫ ਦੇ ਨਾਲ ਜੁੜਿਆ ਹੋਇਆ, ਮੈਨੂੰ ਲੱਗਦਾ ਜੇ ਤੁਸੀਂ ਉਹਦੇ ਵੱਲ ਧਿਆਨ ਦੇਈਏ, ਸਭ ਤੋਂ ਪਹਿਲਾਂ ਉਹਨੂੰ ਪਛਾਣਨ ਦੀ ਲੋੜ ਹੈ।
ਹੂੰ ਹੂੰ
ਮੰਨ ਲਓ ਪਛਾਣ ਲਿਆ ਕਿ ਅਸੀਂ ਆਉਣਾ ਹੀ ਹੈ ਸਿਵਲ ਸਰਵਿਸਿਜ਼ ਦੇ ਵਿੱਚ, ਤੁਸੀਂ ਦੇਖ ਲਿਆ ਕਿ ਸੋਚ ਲਿਆ ਕਿ ਠੀਕ ਹੈ ਮੇਰਾ ਇਹੀ ਮਨ ਹੈ, ਫਿਰ ਜਦੋਂ ਇੱਕ ਵਾਰ ਨਿਸ਼ਚੈ ਕਰ ਲਿਆ, ਫਿਰ ਮੈਨੂੰ ਲੱਗਦਾ ਪਿੱਛੇ ਨਹੀਂ ਹਟਣਾ ਚਾਹੀਦਾ। ਫਿਰ ਇਹ ਮਿਹਨਤ ਵੀ ਮੰਗਦੀ ਹੈ, ਸੋਸ਼ਲ ਮੀਡੀਆ ਤੋਂ ਇਹ ਤੁਹਾਨੂੰ ਦੂਰ ਰਹਿਣਾ ਵੀ ਮੰਗਦੀ ਹੈ। ਮੈਂ ਮੈਨੂੰ ਯਾਦ ਹੈ ਤਿੰਨ ਚਾਰ ਸਾਲ ਮੈਂ ਕਿਸੇ ਵਿਆਹ 'ਤੇ ਨਹੀਂ ਗਿਆ, ਕੋਈ ਸੋਸ਼ਲ ਮੀਡੀਆ 'ਤੇ ਅਕਾਊਂਟ ਨਹੀਂ ਸੀ, ਕੋਈ ਦੋਸਤਾਂ ਨੂੰ ਨਹੀਂ ਮਿਲਣਾ। ਸੋ ਇੱਕ ਵਾਰ ਜੇ ਤੁਸੀਂ ਉਹ ਸੋਚ ਲਿਆ ਕਿ ਨਿਸ਼ਚੈ ਕਰ ਲਿਆ, ਇਹ ਵੀ ਹੋ ਸਕਦਾ ਕਿ ਪਹਿਲੀ ਵਾਰ ਨਾ ਹੋਵੇ, ਦੂਜੀ ਵਾਰ ਨਾ ਹੋਵੇ, ਤਾਂ ਫੇਲੀਅਰਸ ਵੀ ਆਉਂਦੇ ਨੇ, ਬਟ ਸੰਘਰਸ਼ ਤਾਂ ਜੀਵਨ ਦਾ ਹਿੱਸਾ ਹੈ। ਤੇ ਮੈਨੂੰ ਸ਼ੇਅਰ ਵੀ ਯਾਦ ਆ ਰਿਹਾ ਕਿ ਫਿਰ ਕਰੁੰਬਲ ਫੁੱਟ ਪਈ ਝੱਖੜ ਦੇ ਝੰਬੇ ਰੁੱਖ ਤੇ, ਵਹਿਮ ਸੀ ਉਸਨੂੰ ਕਿ ਉਹ ਸਭ ਕੁਝ ਉਡਾ ਕੇ ਲੈ ਗਿਆ।
ਹੂੰ ਹੂੰ
ਸੋ ਜੇ ਤੁਸੀਂ ਨਿਸ਼ਚੈ ਕਰ ਲਿਆ ਤੇ ਕਰਨਾ ਹੀ ਕਰਨਾ ਹੈ, ਫਿਰ ਫੇਲੀਅਰ ਆਵੇ ਤਾਂ ਕੋਈ ਗੱਲ ਨਹੀਂ, ਫੇਲੀਅਰ ਆਇਆ, ਇੱਕ ਵਾਰ ਆਇਆ, ਦੋ ਵਾਰ ਆਇਆ, ਕਰਨਾ ਤਾਂ ਹੋ ਹੀ ਜਾਊਗਾ ਉਹ ਜੇ ਤੁਸੀਂ ਲਗਨ ਤੇ ਮਿਹਨਤ।
ਕਿਆ ਬਾਤ ਹੈ। ਹਾਂ ਹਾਂ। ਐਨਸੀਆਰਟੀ ਤੋਂ ਐਨਸੀਆਰਟੀ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਬੇਸਿਕਲੀ।
ਜੀ, ਇਹ ਡਿਪੈਂਡ ਕਰਦਾ ਤੁਹਾਡੀ ਬੈਕਗ੍ਰਾਉਂਡ ਦੇ ਉੱਤੇ। ਮੰਨ ਲਓ ਤੁਸੀਂ ਹਿਊਮੈਨਿਟੀਜ਼ ਕੀਤੀਆਂ ਨੇ, ਇਲੈਵਨ ਟਵੈਲਥ 'ਚ ਤੁਸੀਂ ਹਿਊਮੈਨਿਟੀਜ਼ 'ਚ ਹੀ ਕੀਤੀ, ਸੋਸ਼ਲ ਸਾਇੰਸਿਸ ਪੜ੍ਹੀਆਂ ਨੇ, ਗ੍ਰੈਜੂਏਸ਼ਨ 'ਚ ਸੋਸ਼ਲ ਸਾਇੰਸਿਸ ਪੜ੍ਹੀਆਂ ਨੇ ਤੁਸੀਂ, ਸੋ ਫਿਰ ਐਨ ਸੀ ਆਰ ਟੀ ਤੇ ਜਾਣਾ ਮੈਨੂੰ ਨਹੀਂ ਲੱਗਦਾ ਕਿ ਜ਼ਰੂਰੀ ਹੈ, ਕਿਉਂਕਿ ਤੁਹਾਡੀ ਬੁਨਿਆਦ ਆਲਰੇਡੀ ਉਹ ਬਣੀ ਹੋਈ ਹੈ।
ਹੂੰ
ਬਟ ਜੇ ਤੁਸੀਂ ਇੰਜੀਨੀਅਰਿੰਗ ਗ੍ਰੈਜੂਏਟ ਹੋ ਤਾਂ ਫਿਰ ਆਬਵੀਅਸਲੀ ਤੁਸੀਂ ਜਾ ਸਕਦੇ ਹੋ।
ਹਾਂ ਹਾਂ
ਐਨ ਸੀ ਆਰ ਟੀ ਬਹੁਤ ਵਧੀਆ ਸਟਾਰਟ ਹੈ, ਸਟਾਰਟਿੰਗ ਪੁਆਇੰਟ ਹੋ ਸਕਦਾ, ਕਿਉਂਕਿ ਉਹਦੇ ਨਾਲ ਇਹ ਹੈ ਕਿ ਤੁਸੀਂ ਸਮਾਜਿਕ ਸਿੱਖਿਆ ਤੋਂ ਆਊਟ ਆਫ ਟੱਚ ਰਹੇ ਹੋ। ਸੋ ਉਹ ਐਨ ਸੀ ਆਰ ਟੀਜ਼ ਬਹੁਤ ਵਧੀਆ ਤੇ ਸਰਲ ਤਰੀਕੇ ਨਾਲ ਸਮਝਾਈਆਂ ਹੁੰਦੀਆਂ ਨੇ। ਸੋ ਮੈਂ ਇੰਜੀਨੀਅਰਿੰਗ ਗ੍ਰੈਜੂਏਟਸ ਨੂੰ ਤਾਂ ਜ਼ਰੂਰ ਰეკਮੈਂਡ ਕਰੂੰਗਾ ਕਿ ਜੇ ਤੁਸੀਂ ਸਿਵਲ ਸਰਵਿਸਿਜ਼ ਚਾਹਣਾ ਤਾਂ ਐਨ ਸੀ ਆਰ ਟੀ ਇੱਕ ਵਾਰ ਪੜ੍ਹ ਲੈਣੀਆਂ ਚਾਹੀਦੀਆਂ ਨੇ।
ਕੁਝ ਕਿਤਾਬਾਂ, ਕੋਈ ਚੀਜ਼ ਖਾਸ ਰੈਫਰ ਕਰਨਾ ਚਾਹੋਗੇ?
ਕਿਤਾਬਾਂ ਮੈਂ ਸਪੈਸੀਫਿਕਲੀ ਰੈਫਰ ਨਹੀਂ ਕਰਨਾ ਚਾਹੂੰਗਾ, ਕਿਉਂਕਿ ਬਹੁਤ ਸਾਰੀਆਂ ਕਿਤਾਬਾਂ ਹੁਣ ਅੱਜ ਕੱਲ੍ਹ ਆ ਗਈਆਂ ਨੇ, ਇੰਟਰਨੈਟ ਆ ਗਿਆ, ਤੇ ਕੋਈ ਇੱਕ ਕਿਤਾਬ ਦਾ ਮੈਂ ਜੇ ਨਾਂ ਲਊਂਗਾ, ਮੈਂ ਬਾਕੀ ਚਾਰ ਨਹੀਂ ਪੜ੍ਹੀਆਂ, ਕਿਉਂਕਿ ਮੈਂ ਬਾਕੀ ਚਾਰ ਪੜ੍ਹੀਆਂ ਨਹੀਂ, ਇਸ ਲਈ ਮੈਨੂੰ ਪਤਾ ਹੀ ਨਹੀਂ ਕਿ ਉਹ ਚਾਰ ਜਿਹੜੀਆਂ ਨੇ, ਕੀ ਪਤਾ ਉਹਨਾਂ 'ਚ ਇਸ ਤੋਂ ਬੈਟਰ ਕੰਟੈਂਟ ਹੋਵੇ।
ਹੂੰ ਹੂੰ
ਮੈਂ ਇਹ ਜ਼ਰੂਰ ਕਹੂੰਗਾ ਕਿ ਤੁਸੀਂ ਸਿਲੇਬਸ ਦੇਖੋ, ਫਿਰ ਤੁਸੀਂ ਕੋਈ ਵੀ ਕਿਤਾਬ ਜਿਹੜੀ ਹੈ, ਜਿਹੜੇ ਤੁਹਾਡੇ ਸੋਰਸਿਸ ਨੇ ਜਾਂ ਤੁਹਾਡੇ ਮੈਂਟਰਸ ਨੇ ਤੁਹਾਨੂੰ ਕੁਝ ਵੀ ਉਹ ਰეკਮੈਂਡ ਕਰ ਰਹੇ ਨੇ, ਤੁਸੀਂ ਦੇਖੋ ਕਿ ਥੋੜ੍ਹੀ ਦੇਰ ਬਾਅਦ ਐਨਾਲਾਈਜ਼ ਕਰੋ ਕਿ ਜਿਹੜੇ ਕੁਐਸਚਨਸ, ਜਿਵੇਂ ਦੇ ਕੁਐਸਚਨਸ ਪੁੱਛ ਰਿਹਾ ਸੀ ਯੂ ਪੀ ਐਸ ਸੀ ਜਾਂ ਪੀ ਪੀ ਐਸ ਸੀ, ਕੀ ਉਹ ਕੁਐਸਚਨਸ ਤੁਹਾਡੇ ਹੱਲ ਹੋ ਰਹੇ ਨੇ। ਜੇ ਕਿਸੇ ਵੀ ਸਬਜੈਕਟ ਦੇ ਸੱਤਰ ਤੋਂ ਅੱਸੀ ਪ੍ਰਤੀਸ਼ਤ ਕੁਐਸਚਨਸ ਹੱਲ ਹੋ ਰਹੇ ਨੇ ਤਾਂ ਇਹਦਾ ਮਤਲਬ ਉਹ ਗੁੱਡ ਸੋਰਸ ਹੈ, ਅੱਛਾ ਸੋਰਸ ਹੈ। But at the same time ਮੈਂ ਕਹੂੰਗਾ ਜੋਗ੍ਰਾਫੀ ਐਨ ਸੀ ਆਰ ਟੀਜ਼ ਤਾਂ ਕਰਨੀਆਂ ਹੀ ਕਰਨੀਆਂ ਨੇ, ਪੰਜਾਬ ਬੋਰਡ ਦੀਆਂ ਨੇ, ਕਲਚਰ ਵਗੈਰਾ ਲਈ ਸੀ ਸੀ ਆਰ ਟੀ ਦੇ ਵੈਬਸਾਈਟ ਹੁੰਦੀ ਹੈ, ਇਹ ਵੈਬਸਾਈਟਸ ਨੂੰ, ਗਵਰਨਮੈਂਟ ਆਫ ਇੰਡੀਆ ਦੀਆਂ ਵੈਬਸਾਈਟਸ ਨੂੰ, ਇਹਨਾਂ ਨੂੰ ਰੈਗੂਲਰਲੀ ਫੋਲੋ ਕਰਨਾ ਚਾਹੀਦਾ।
ਅੱਛਾ
ਬਾਕੀ ਤਾਂ ਤੁਹਾਡੀਆਂ ਜਿਹੜੀਆਂ ਬੇਸਿਕ ਬੁੱਕਸ ਨੇ ਉਹ ਤਾਂ ਸੇਮ ਰਹਿਣਗੀਆਂ ਹੀ ਰਹਿਣਗੀਆਂ।
ਜੀ, ਅਹ ਕੋਈ ਖਾਸ ਗੱਲ ਹੋਰ ਨੌਜਵਾਨਾਂ ਨੂੰ ਕਹਿਣੀ ਚਾਹੋ?
ਨੌਜਵਾਨਾਂ ਨੂੰ ਤਾਂ ਮੈਂ ਦੁਬਾਰਾ ਇਹੀ ਦੁਹਰਾਉਣਾ ਚਾਹੂੰਗਾ ਕਿ ਜਿਹੜਾ ਸੰਘਰਸ਼ ਹੈ ਜੀਵਨ ਦਾ ਹਿੱਸਾ ਹੈ, ਤੇ ਨਿਰਾਸ਼ਾ ਤੋਂ ਜਿਹੜਾ ਆਸ਼ਾ ਦਾ ਸਫ਼ਰ ਹੈ, ਇਹ ਅੰਤਰਾਤਮਾ ਵੱਲ ਇੱਕ ਵਾਰ ਝਾਕ ਕੇ ਜੇ ਆਪਾਂ ਕੋਈ ਵੀ ਚੀਜ਼ ਮਿੱਥਾਂਗੇ ਤਾਂ ਉਹ ਸਫ਼ਰ ਬਹੁਤ ਸੁਖਾਲਾ ਬਣ ਜਾਂਦਾ ਹੈ।
ਹੂੰ
ਜੀਵਨ ਨੂੰ ਕਦੇ ਵੀ ਕਿਸੇ ਇੱਕ ਟੀਚੇ ਦੇ ਤੌਰ ਤੇ ਨਹੀਂ ਦੇਖਣਾ ਚਾਹੀਦਾ ਕਿ ਜੀ ਮੈਂ ਆਈ ਏ ਐਸ ਬਣ ਗਿਆ ਤਾਂ ਮੇਰਾ ਜੀਵਨ ਬਹੁਤ ਖੁਸ਼ਹਾਲ ਹੋ ਜਾਏਗਾ, ਜੇ ਮੇਰੇ ਕੋਲ ਇੰਨੇ ਪੈਸੇ, ਇੰਨੀ ਸੈਲਰੀ ਆ ਗਈ ਤਾਂ ਮੇਰਾ ਜੀਵਨ ਬਹੁਤ ਖੁਸ਼ਹਾਲ ਹੋ ਜਾਊਗਾ।
ਹੂੰ ਹੂੰ
ਜੀਵਨ ਇੱਕ ਸਫ਼ਰ ਹੈ, ਕੋਈ ਇੱਕ ਟੀਚਾ ਨਹੀਂ ਹੈ। ਸੋ ਜਦੋਂ ਤੁਸੀਂ ਇਹਨੂੰ ਸਫ਼ਰ ਦੀ ਤਰ੍ਹਾਂ ਜਾਣ ਲੈਂਦੇ ਹੋ, ਪਛਾਣ ਲੈਂਦੇ ਹੋ ਤੇ ਸਫ਼ਰ ਨੂੰ ਇੰਜੋਏ ਕਰਦੇ ਹੋ, ਤਾਂ ਮੈਨੂੰ ਲੱਗਦਾ ਹੈ ਜੀਵਨ ਬਹੁਤ ਖੁਸ਼ਹਾਲ ਉਹਦੇ ਨਾਲ ਹੀ ਬਣ ਜਾਂਦਾ ਹੈ।
ਬਹੁਤ ਚੰਗਾ ਲੱਗਿਆ ਤੇ ਸਾਧਨਾਂ ਨੇ ਭਾਵੇਂ ਵਿੱਚ ਦੀ ਸਿਗਨਲ ਡ੍ਰੌਪ ਹੁੰਦਾ ਸੀ, ਪਰ ਤੁਹਾਡੀਆਂ ਜਿਹੜੀਆਂ ਗੱਲਾਂ ਹੈ, ਉਹ ਅਹ, ਕੰਮ ਦੀਆਂ ਤੇ ਨੌਜਵਾਨ ਸੁਣਨਗੇ। ਤੇ ਅਹ, ਆਖਰ ਦੇ ਵਿੱਚ ਮੈਂ ਅਹ, ਇਹ ਇਹ ਤੁਹਾਨੂੰ ਜਿਹੜਾ ਹੌਸਲਾ, ਕੌਨਫੀਡੈਂਸ, ਜਿਹੜੀ ਕਹਾਣੀ, ਰੋਲ ਮਾਡਲ ਕਿਹਨੂੰ ਮੰਨਦੇ ਹੋ?
ਮੈਂ ਰੋਲ ਮਾਡਲ ਆਪਦੇ ਪੇਰੈਂਟਸ ਨੂੰ ਹੀ ਮੰਨਦਾ। ਮੈਂ ਪਿਤਾ ਜੀ ਦੀ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਉਹ ਆਪਦੇ ਯੂਥ ਵਿੱਚ ਸੀ, ਉਹਨਾਂ ਨੇ ਦਸ ਰੁਪਏ ਦਿਹਾੜੀ ਤੋਂ ਕੰਮ ਸ਼ੁਰੂ ਕੀਤਾ ਤੇ ਦੋ ਦੋ ਰੁਪਏ ਸੇਵ ਕਰਕੇ ਉਹ ਉਹਨਾਂ ਨੇ ਟਾਈਪਰਾਈਟਰ ਲਿਆ, ਫਿਰ ਟਾਈਪਿੰਗ।
ਉਹਨਾਂ ਦਾ ਨਾਂ ਲੈਣਾ ਚਾਹੋ, ਨਾਂ ਜ਼ਰੂਰ ਦੱਸੋ।
ਡਾਕਟਰ ਦਰਸ਼ਨ ਸਿੰਘ ਆਸ਼ ਜੀ, ਡਾਕਟਰ ਦਰਸ਼ਨ ਸਿੰਘ ਆਸ਼ ਸ਼੍ਰੋਮਣੀ ਸਾਹਿਤਕਾਰ ਨੇ, ਮਾਈ ਤੇ ਮੇਰੇ ਮਾਤਾ ਜੀ ਦਾ ਨਾਮ ਡਾਕਟਰ ਰਾਜਵੰਤ ਕੌਰ ਪੰਜਾਬੀ। ਸੋ ਪਿਤਾ ਜੀ ਨੇ ਦਸ ਰੁਪਏ ਦਿਹਾੜੀ ਤੋਂ ਕੰਮ ਸ਼ੁਰੂ ਕਰਕੇ ਦੋ ਦੋ ਰੁਪਏ ਸੇਵ ਕਰਕੇ ਟਾਈਪਰਾਈਟਰ ਲਿਆ, ਫਿਰ ਟਾਈਪਿੰਗ ਸਿੱਖੀ, ਫਿਰ ਸਟੈਨੋਗ੍ਰਾਫੀ ਸਿੱਖੀ ਤੇ ਫਿਰ ਕਿਉਂਕਿ ਉਹਨਾਂ ਨੂੰ ਲਗ- ਜਿਹੜੀ ਲਗਨ ਸੀ ਸਾਹਿਤ ਦੇ ਪ੍ਰਤੀ, ਤੇ ਫਿਰ ਉਹ ਸ਼੍ਰੋਮਣੀ ਉਹ ਲਗਨ ਦੇ ਕਰਕੇ ਉਹ ਸ਼੍ਰੋਮਣੀ ਬਾਲ ਸਾਹਿਤਕਾਰ ਬਣੇ, ਪਟਿਆਲਾ ਸਾਹਿਤ ਸਭਾ ਦੇ ਉਹ ਪ੍ਰੈਜ਼ੀਡੈਂਟ ਨੇ ਤੇ ਉਹਨਾਂ ਨੇ ਸੌ ਤੋਂ ਵੱਧ ਕਿਤਾਬਾਂ ਲਿਖੀਆਂ ਨੇ ਪੰਜਾਬੀ, ਉਰਦੂ, ਫਾਰਸੀ ਦੇ ਵਿੱਚ।
ਹੂੰ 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 ਜੀ ਜੀ।
ਸੋ ਜਦੋਂ ਇਹਨਾਂ ਨੂੰ ਮੈਂ ਦੇਖ ਕੇ ਵਧਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕਿਤੇ ਹੋਰ ਝਾਕਣ ਦੀ ਲੋੜ ਸੀ। ਇਹ ਮੇਰੇ ਰੋਲ ਮਾਡਲਸ ਤਾਂ ਮੇਰੇ ਘਰੇ ਹੀ ਨੇ।
ਬਹੁਤ ਚੰਗਾ ਲੱਗਿਆ, ਸਿਗਨਲ ਡ੍ਰੌਪ ਹੋਇਆ, ਪਰ ਮੈਨੂੰ ਲੱਗਦਾ ਸੀ ਕਿ ਮੈਂ ਮੈਂ ਸਾਲ ਤੋਂ ਲੱਗਿਆ ਹੋਇਆ ਸੀ ਇਸ ਗੱਲ ਮਗਰ ਕਿ ਤੁਹਾਡੇ ਵਿਚਾਰ ਜ਼ਰੂਰ ਲੈਣੇ, ਤੁਹਾ- ਤੁਹਾਨੂੰ ਜ਼ਰੂਰ ਸੁਣਨਾ ਹੈ, ਕਿਉਂਕਿ ਤੁਹਾਡਾ ਤੁਹਾਡਾ ਜਿਹੜਾ ਅਹ, ਬੱਚਿਆਂ ਲਈ ਜਿਹੜਾ ਤੁਹਾਡੀ ਹੈਗੀ ਹੈ ਵਿਚਾਰਧਾਰਾ, ਉਹ ਜ਼ਰੂਰ ਜੋੜਨਾ ਹੈ ਬੱਚਿਆਂ ਨੂੰ। ਸੋ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ, ਮਿਹਰਬਾਨੀ।